ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰਿਆਂ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੌਸਮ ਹੋ ਰਿਹਾ ਜੀ ਚੇਂਜ ਤੇ ਅੱਜ ਦਾ ਆਪਣਾ ਗੱਲਬਾਤ ਦਾ ਜਿਹੜਾ ਵਿਸ਼ਾ ਹੈਗਾ ਜੀ, ਗਲੇ ਦੇ ਵਿੱਚ ਖਰਾਸ਼ ਤੇ ਸਰੀਰ ਹੈ ਜਿਹੜਾ ਥੱਕਿਆ ਥੱਕਿਆ ਲੱਗਣਾ ਹਨਾ, ਬੁਖਾਰ ਵਾਂਗੂ ਆਪਾਂ ਨੂੰ ਜਿਹੜਾ ਫੀਲ ਹੁੰਦਾ ਰਹਿੰਦਾ ਹੈ ਨਾ, ਕਿਉਂਕਿ ਮੌਸਮ ਬਦਲ ਰਿਹਾ ਹੈ ਤੇ ਨਾ ਤਾਂ ਜੇ ਤਾਂ ਆਪਾਂ ਪੱਖਾ ਵਗੈਰਾ ਬੰਦ ਕਰਦੇ ਹਾਂ ਰਾਤ ਨੂੰ ਤਾਂ ਆਪਾਂ ਨੂੰ ਗਰਮੀ ਆਉਂਦੀ ਹੈ, ਜੇ ਛੱਡਦੇ ਹਾਂ ਤਾਂ ਉਹਦੇ ਕਰਕੇ ਜ਼ੁਕਾਮ ਵਗੈਰਾ ਜਿਹੜਾ ਬਹੁਤ ਜ਼ਿਆਦਾ ਲੱਗ ਜਾਂਦਾ ਹੈਗਾ। ਤੇ ਜੇ ਆਪਾਂ ਡੇਲੀ ਬੁਖਾਰ ਜਾਂ ਜ਼ੁਕਾਮ ਦੀਆਂ ਗੋਲੀਆਂ ਲੈਂਦੇ ਹਾਂ ਜੀ, ਤਾਂ ਉਹ ਗੋਲੀ ਵੀ ਜਿਹੜੀ ਖਾਣੀ ਵਧੀਆ ਨਹੀਂ ਹੁੰਦੀ ਹੈ ਨਾ ਸਿਹਤ ਲਈ, ਕਿਉਂਕਿ ਮੌਸਮ ਹੀ ਬੁਖਾਰ ਹੁੰਦਾ ਡੇਲੀ ਵਾਂਗੂ ਹੀ ਲੱਗਦਾ ਜੀ, ਜਿਵੇਂ ਦੁਪਹਿਰੇ ਠੀਕ ਹੋ ਗਿਆ ਨਾ, ਸੁਬਾਹ ਲੱਗ ਗਿਆ, ਸ਼ਾਮ ਨੂੰ ਚੱਲ ਪਿਆ, ਦੁਪਹਿਰੇ ਸਹੀ ਹੈ, ਧੁੱਪ ਦੇ ਵਿੱਚ ਆਪਾਂ ਕੰਮ ਵਗੈਰਾ ਕਰ ਲਿਆ। ਬੱਚਿਆਂ ਦਾ ਵੀ ਇਹੀ ਹਾਲ ਹੈ ਜੀ। ਤੇ ਤੁਹਾਨੂੰ ਦੱਸਣ ਜਾ ਰਹੇ ਹਾਂ ਆਪਾਂ ਇੱਕ ਅਜਿਹਾ ਤਰੀਕਾ ਜਿਸ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਤੋਂ ਨਿਜਾਤ ਪਾ ਸਕਦੇ ਹੋ। ਤੇ ਉਸ ਤੋਂ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਆਪਣੇ ਪੇਜ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਵੀਡੀਓ ਜਿਹੜੀ ਤੁਹਾਡੇ ਲਈ ਹੀ ਬਣਾਉਂਦੇ ਹਾਂ। ਸੋ ਤੁਹਾਡਾ ਵੀ ਫਰਜ਼ ਬਣਦਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੁਸੀਂ ਕੀ ਕਰਨਾ ਜੀ, ਇੱਕ ਕਾੜਾ ਬਣਾਉਣਾ ਹੈਗਾ ਜਿਸ ਨੂੰ ਤੁਸੀਂ ਡੇਲੀ ਯੂਜ਼ ਕਰਨਾ, ਜਦੋਂ ਵੀ ਤੁਹਾਡਾ ਟਾਈਮ ਲੱਗੇ ਦਿਨ ਵਿੱਚ ਦੀ ਇਹ ਕਾੜਾ ਹੈ ਜਿਹੜਾ ਪੀਣਾ ਹੈਗਾ। ਤੁਸੀਂ ਕਰਨਾ 2 ਚਮਚੇ ਖਸਖਸ ਦੇ ਲੈ ਲੈਣੇ ਆ ਜੀ, ਖਸਖਸ ਚਿੱਟੀ ਲੈਣੀ ਹੈ, ਵੈਸੇ ਤਾਂ ਕਾਲੀ ਵੀ ਆਉਂਦੀ ਹੈਗੀ ਪਰ ਚਿੱਟੀ ਲੈਣੀ ਹੈਗੀ ਕਿਉਂਕਿ ਕਾਲੀ ਦੇ ਵਿੱਚ ਥੋੜ੍ਹੀ ਜਿਹੀ ਕੜੱਤਣ ਹੈ ਜਿਹੜੀ ਜ਼ਿਆਦਾ ਹੁੰਦੀ ਹੈ। ਇੱਕ ਚਮਚਾ ਤੁਸੀਂ ਸੌਂਫ ਦਾ ਲੈ ਲੈਣਾ ਜੀ, ਧਾਗੇ ਵਾਲੀ ਮਿਸ਼ਰੀ ਲੈ ਲੈਣੀ ਹੈ ਤੁਸੀਂ ਮਠਿਆਸ ਲਈ, ਜਸਟ ਮਿੱਠਾ ਪਾਉਣ ਲਈ, ਜਿੰਨਾ ਕਿ ਤੁਸੀਂ ਪਾਉਣਾ ਪਸੰਦ ਕਰਦੇ ਹੋ। ਫਿਰ ਤੁਸੀਂ 5 ਤੋਂ 6 ਲੌਂਗ ਜੀ, ਦੋ ਛੋਟੀਆਂ ਇਲਾਇਚੀਆਂ ਤੇ ਇੱਕ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ ਲੈ ਲੈਣਾ ਤੇ 25 ਤੋਂ 30 ਪੱਤੇ ਤੁਸੀਂ ਲੈਣੇ ਹੈਗੇ ਤੁਲਸੀ ਦੇ। ਸਾਰਿਆਂ ਤੋਂ ਅਹਿਮ ਰੋਲ ਹੈ ਜੀ ਇਹਦੇ ਵਿੱਚ ਤੁਲਸੀ ਦਾ। ਤੁਸੀਂ ਕੀ ਕਰਨਾ ਹੈ ਜੀ, ਉਸ ਤੋਂ ਬਾਅਦ ਇਹਨੂੰ ਅੱਧਾ ਲੀਟਰ ਪਾਣੀ ਪਾ ਕੇ ਉਬਾਲਣਾ ਰੱਖ ਦੇਣਾ ਹੈਗਾ। ਇਹਨੂੰ ਉਬਾਲੀ ਜਾਣਾ 15 ਤੋਂ 20 ਮਿੰਟ। ਜਦੋਂ ਇਹ ਤੁਹਾਡੇ ਕੋਲ ਮੰਨ ਲਓ ਚੌਥਾ ਹਿੱਸਾ ਰਹਿ ਗਿਆ ਜੀ, ਜੇ ਤੁਹਾਡੇ ਕੋਲੇ ਘਰ ਦੇ ਵਿੱਚ ਸ਼ਹਿਦ ਹੈਗਾ ਤਾਂ ਤੁਸੀਂ ਸ਼ਹਿਦ ਵੀ ਪਾ ਸਕਦੇ ਹੋ, ਮਿਸ਼ਰੀ ਨੂੰ ਅਵੋਇਡ ਕਰ ਸਕਦੇ ਹੋ। ਜੇ ਸ਼ਹਿਦ ਨਹੀਂ ਹੈਗਾ ਤਾਂ ਫਿਰ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਅਦਰਕ ਹੈ ਜਿਹੜਾ, ਜੇ ਤੁਸੀਂ ਪਾ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ, ਪਰ ਅਦਰਕ ਹੈ ਜਿਹੜਾ ਆਪਸ਼ਨਲ ਹੈ, ਹਨਾ। ਕਈ ਲੋਕ ਹੈ ਜਿਹੜੇ ਪਾਉਣਾ ਪਸੰਦ ਨਹੀਂ ਕਰਦੇ, ਪਰ ਅਦਰਕ ਦੇ ਨਾਲ ਬਹੁਤ ਜਲਦੀ ਹੈ ਜਿਹੜਾ ਜ਼ੁਕਾਮ ਵਗੈਰਾ ਸਾਡਾ ਸਹੀ ਹੋ ਜਾਂਦਾ। ਸੋ ਇਹਨੂੰ ਤੁਸੀਂ ਕੀ ਕਰਨਾ ਹੈ ਜੀ, ਇਹਨੂੰ ਪੀ ਲੈਣਾ ਹੈਗਾ ਪੁਣ ਕੇ, ਜਦੋਂ ਮਟੀਰੀਅਲ ਜਿਹੜਾ ਪੋਣੀ ਦੇ ਵਿੱਚ ਰਹਿ ਜਾਊਗਾ ਪੀ ਲੈਣਾ। ਪੀਣਾ ਤੁਸੀਂ ਗਰਮ ਹੈ, ਇਹ ਠੰਡਾ ਨਹੀਂ ਪੀਣਾ। ਉਸ ਤੋਂ ਬਾਅਦ ਇਹਨੂੰ ਪੀਣ ਤੋਂ ਬਾਅਦ ਜੀ ਤੁਸੀਂ 2 ਘੰਟੇ ਕੋਈ ਵੀ ਚੀਜ਼ ਆ ਜਿਹੜੀ ਨਹੀਂ ਖਾਣੀ ਪੀਣੀ, ਤਾਂ ਕਿ ਕਾੜਾ ਜਿਹੜਾ ਆਪਣਾ ਅਸਰ ਆ ਦਿਖਾ ਸਕੇ। ਜੇ ਤੁਸੀਂ ਬੱਚਿਆਂ ਨੂੰ ਵੀ ਦੇਣਾ ਤਾਂ ਇਸੇ ਤਰ੍ਹਾਂ ਇਹ ਬੱਚਿਆਂ ਲਈ ਵੀ ਬਹੁਤ ਜ਼ਿਆਦਾ ਸੇਫ ਹੈ। ਇਹਦੇ ਨਾਲ ਕੀ ਹੋਊਗਾ, ਤੁਹਾਡੀ ਥਕਾਵਟ ਤੇ ਜਿਹੜਾ ਜ਼ੁਕਾਮ ਆ ਉਹ ਸਹੀ ਹੋ ਜਾਊਗਾ। ਤੇ ਦੂਜੇ ਨੰਬਰ ਤੇ ਜੇ ਤੁਹਾਨੂੰ ਫੀਵਰ ਚੜ੍ਹ ਕੇ ਹਟ ਚੁੱਕਿਆ ਤੇ ਉਹਦੇ ਨਾਲ ਕੀ ਹੈ, ਸਾਡੇ ਸਰੀਰ ਦੇ ਵਿੱਚ ਵੀਕਨੈਸ ਆ ਜਾਂਦੀ ਹੈ ਤੇ ਇਹ ਸਾਡੇ ਸਰੀਰ ਨੂੰ ਵੀਕਨੈਸ ਹੈ ਜਿਹੜੀ ਉਹ ਵੀ ਦੂਰ ਕਰਦਾ ਹੈ। ਤੇ ਕਈ ਭੈਣ ਭਰਾਵਾਂ ਦੇ ਹਨਾ ਇਹਨਾਂ ਮੌਸਮਾਂ ਦੇ ਵਿੱਚ ਆ ਕੇ ਸੈੱਲ ਘਟ ਜਾਂਦੇ ਨੇ, ਤਾਂ ਤੁਸੀਂ ਕੀ ਕਰਨਾ ਜੀ, ਪਪੀਤੇ ਦੇ ਪੱਤੇ ਲੈਣੇ ਆ, ਜਿਹੜੇ ਤਾਜ਼ੇ ਤਾਜ਼ੇ ਪੱਤੇ ਹੁੰਦੇ ਨੇ, ਛੋਟੇ ਛੋਟੇ ਕਰੂੰਬਲਾ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹਨਾਂ ਨੂੰ ਲੈਣੀਆਂ ਨੇ ਤੇ ਉਸ ਨੂੰ ਉਬਾਲ ਕੇ ਪੀ ਲੈਣਾ ਹੈਗਾ ਤੇ ਤੁਹਾਡੇ ਸੈੱਲ ਆ ਜਿਹੜੇ ਬੁਖਾਰ ਦੀ ਵੀਕਨੈਸ ਕਰਕੇ ਘਟੇ, ਉਹ ਪੂਰੇ ਹੋ ਜਾਣਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।